Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡੀਅਨ ਡਾਲਰ ਘੱਟੋ ਘੱਟ ਇਸ ਸਾਲ ਦੇ ਅੰਤ ਤੱਕ ਕਮਜ਼ੋਰ ਰਹੇਗਾ। ਕੁਝ ਮਾਹਰਾਂ ਦਾ ਕਹਿਣਾ ਕਿ ਹਾਲਾਂਕਿ ਦੋ ਹਜ਼ਾਰ ਪੱਚੀ ਵਿੱਚ ਇੱਕ ਰਿਬਾਊਂਡ ਆ ਸਕਦਾ ਹੈ। ਪਿਛਲੇ ਹਫ਼ਤੇ ਚਾਰ ਸਾਲ ਦੇ ਹੇਠਲੇ ਪੱਧਰ ਤੇ ਡਿੱਗਣ ਤੋਂ ਬਾਅਦ ਲੂਨੀ ਸੋਮਵਾਰ ਨੂੰ ਇਕਹੱਤਰ ਪੁਆਇੰਟ ਅਠਾਰਾਂ ਸੈਂਟ ਯੂ ਐਸ ਤੇ ਥੋੜ੍ਹਾ ਜਿਹਾ ਉੱਪਰ ਸੀ, ਪਰ ਇਹ ਅਜੇ ਵੀ ਕੋਵਿਡ ਉੱਨੀ ਮਹਾਮਾਰੀ ਦੇ ਸ਼ੁਰੂਆਤੀ ਦਿਨਾਂ ਨਾਲੋਂ ਘੱਟ ਹੈ ਅਤੇ ਸਤੰਬਰ ਵਿੱਚ ਵਪਾਰ ਕੀਤੇ ਜਾਣ ਤੋਂ ਲਗਭਗ ਚਾਰ ਪ੍ਰਤੀਸ਼ਤ ਹੇਠ ਹੈ। ਕੈਥਰੀਨ ਜੱਜ, ਸੀ ਬੀ ਸੀ ਦੇ ਕੈਪੀਟਲ ਮਾਰਕੀਟ ਅਤੇ ਡਾਇਰੈਕਟਰ ਅਤੇ ਸੀਨੀਅਰ ਅਰਥ ਸ਼ਾਸਤਰੀ ਨੇ ਕਿਹਾ ਹੈ ਕਿ ਉਮੀਦ ਕੀਤੀ ਜਾ ਸਕਦੀ ਹੈ ਕਿ ਕੈਨੇਡੀਅਨ ਡਾਲਰ ਸਾਲ ਦੇ ਬਾਕੀ ਬਚੇ ਸਮੇਂ ਲਈ ਮੌਜੂਦਾ ਪੱਧਰਾਂ ਦੇ ਆਲੇ-ਦੁਆਲੇ ਘੁੰਮਦਾ ਰਹੇਗਾ। ਅਸੀਂ ਲੰਮੇ ਸਮੇਂ ਤੋਂ ਇਹ ਪੱਧਰ ਨਹੀਂ ਦੇਖੇ। ਮੈਨੂੰ ਲੱਗਦਾ ਹੈ ਕਿ ਅਸੀਂ ਅਨਿਸ਼ਚਿਤ ਤੌਰ ਤੇ ਇੱਕ ਪੱਧਰ ਦੀ ਉਲੰਘਣਾ ਕੀਤੀ ਹੈ ਜੋ ਚਿੰਤਾਜਨਕ ਹੈ। ਅਗਲੇ ਕੁਝ ਮਹੀਨਿਆਂ ਵਿੱਚ ਬਹੁਤ ਸਾਰੇ ਕਾਰਕ ਅਤੇ ਬਹੁਤ ਸਾਰੀਆਂ ਅਨਿਸ਼ਚਿਤਤਾਵਾਂ ਵੀ ਹਨ। ਸਾਬਕਾ ਰਾਸ਼ਟਰਪਤੀ donald trump ਦੇ ਮੁੜ ਚੁਣੇ ਜਾਣ ਤੋਂ ਬਾਅਦ ਯੂ ਐਸ ਏ the green back ਵਿੱਚ ਵਾਧਾ ਹੋਇਆ, ਨਾ ਸਿਰਫ ਕੈਨੇਡੀਅਨ ਡਾਲਰ ਦੇ ਮੁਕਾਬਲੇ ਸਗੋਂ ਵਿਦੇਸ਼ੀ ਮੁਦਰਾਵਾਂ ਦੇ ਇੱਕ ਪੈਕ ਦੇ ਮੁਕਾਬਲੇ ਜ਼ਮੀਨੀ ਪੱਧਰ ਪ੍ਰਾਪਤ ਕਰ ਰਹੀ ਹੈ। ਟਰੰਪ ਨੇ ਸਾਰੇ ਅਮਰੀਕੀ ਦਰਾਮਦਾਂ ਤੇ ਵਿਆਪਕ ਟੈਰਿਫ ਲਾਗੂ ਕਰਨ ਦਾ ਵਾਅਦਾ ਕੀਤਾ ਸੀ ਅਤੇ ਕੈਨੇਡਾ ਦੇ ਕੁੱਲ ਨਿਆਤ ਦਾ ਨਿਰਯਾਤ ਦਾ ਲਗਭਗ ਪਚੱਤਰ ਪ੍ਰਤੀਸ਼ਤ ਅਮਰੀਕਾ ਨੂੰ ਜਾਂਦਾ ਹੈ। ਜੱਜ ਨੇ ਇਹ ਵੀ ਦੱਸਿਆ ਹੈ ਕਿ ਇਹ ਸਪਸ਼ਟ ਤੌਰ ਤੇ ਹੈ ਕਿ ਟੈਰਿਫ ਲਾਗੂ ਕੀਤੇ ਜਾਣ ਤੇ ਕੈਨੇਡੀਅਨ ਡਾਲਰ ਲਈ ਹੋਰ ਵੀ ਸਲਾਈਡਿੰਗ ਕਾਰਨ ਵੱਧ ਜਾਵੇਗਾ ਤੇ ਪਰ ਅਜਿਹਾ ਲੱਗ ਰਿਹਾ ਹੈ ਕਿ ਅਸੀਂ ਉਹਨਾਂ ਟੈਰਿਫਾਂ ਤੋਂ ਬਾਹਰ ਨਿਕਲਣ ਦੇ ਤਰੀਕੇ ਨਾਲ ਗੱਲਬਾਤ ਕਰ ਸਕਦੇ ਹਾਂ ਤੇ ਅਗਲੇ ਸਾਲ ਕੁਝ ਰਿਕਵਰੀ ਨਾਲ ਇੱਕ ਨਜ਼ਦੀਕੀ ਮਿਆਦ ਦੀ ਕਮਜ਼ੋਰੀ ਹੋਵੇਗੀ, ਜੋ ਅਸਲ ਵਿੱਚ ਸਾਡਾ ਆਧਾਰ ਕੇਸ ਹੈ। ਕਮਜ਼ੋਰ ਲੂਨੀ ਵੀ ਕੈਨੇਡਾ ਅਤੇ ਅਮਰੀਕਾ ਦੇ ਵਿਚਕਾਰ ਵਿਆਜ ਦਰਾਂ ਦੇ ਅੰਤਰ ਦਾ ਪ੍ਰਤੀਬਿੰਬ ਹੈ। ਹਾਲ ਹੀ ਦੇ ਮਹੀਨਿਆਂ ਵਿੱਚ ਕੈਨੇਡਾ ਨੇ ਆਰਥਿਕਤਾ ਦੇ ਬਾਰਡਰ ਦੇ ਦੱਖਣ ਵਿੱਚ ਬਰਾਬਰ ਤਾਕਤ ਨਹੀਂ ਦਿਖਾਈ ਅਤੇ ਨਤੀਜੇ ਵਜੋਂ ਬੈਂਕ ਆਫ ਕੈਨੇਡਾ ਨੇ ਮੰਦੀ ਤੋਂ ਬਚਣ ਦੇ ਯਤਨ ਵਿੱਚ ਆਪਣੇ ਅਮਰੀਕੀ ਹਮਰੁਤਬਾ ਨਾਲੋਂ ਤੇਜ਼ੀ ਨਾਲ ਵਿਆਜ ਦਰਾਂ ਵਿੱਚ ਕਟੌਤੀ ਕੀਤੀ ਹੈ। ਦੋਵੇਂ ਦੇਸ਼ਾਂ ਵਿਚਕਾਰ ਵਿਆਜ ਦਾ ਦਰ ਦਾ ਪਾੜਾ ਹੋਰ ਵੀ ਵੱਧ ਸਕਦਾ ਹੈ, ਇਸ ਗੱਲ ਤੇ ਨਿਰਭਰ ਕਰਦਾ ਹੈ ਰਾਸ਼ਟਰਪਤੀ ਚੁਣੇ ਹੋਏ ਟਰੰਪ ਇੱਕ ਵਾਰ ਦਫ਼ਤਰ ਵਿੱਚ ਜਾਣ ਸਾਰ ਕੀ ਕਰਦੇ ਨੇ। ਜੱਜ ਨੇ ਦੱਸਿਆ ਕਿ ਆਮ ਚਿੰਤਾ ਦੀ ਗੱਲ ਇਹ ਹੈ, ਜੇਕਰ ਕੈਨੇਡੀਅਨ ਅਰਥਚਾਰੇ ਨੂੰ ਟੈਰਿਫ ਨਾਲ ਮਾਰਿਆ ਜਾਂਦਾ ਤਾਂ ਸਾਡੀ ਬਰਾਮਦ ਜਿੱਥੇ ਬਹੁਤ ਕਮਜ਼ੋਰ ਹੁੰਦੀ ਹੈ, ਬੈਂਕ ਆਫ ਕੈਨੇਡਾ ਨੂੰ ਘਰੇਲੂ ਆਰਥਿਕਤਾ ਨੂੰ ਸਮਰਥਨ ਦੇਣ ਲਈ ਦਰਾਂ ਵਿੱਚ ਹੋਰ ਕਟੌਤੀ ਕਰਨੀ ਪਵੇਗੀ। ਪਰ ਇਸ ਸਮੇਂ ਅਸੀਂ ਨਹੀਂ ਜਾਣਦੇ ਕਿ ਟੈਰਿਫ ਕਿਸ ਤਰ੍ਹਾਂ ਦੇ ਲੱਗ ਸਕਦੇ ਨੇ। ਅਮਰੀਕਾ ਤੇ ਕੈਨੇਡਾ ਵਿਚਕਾਰ ਏਕੀਕ੍ਰਿਤ ਸਪਲਾਈ ਚੇਨ ਹੈ ਤੇ ਇਸ ਲਈ ਕੈਨੇਡਾ ਵਸਤਾਂ ਤੇ ਟੈਰਿਫ ਲਗਾਉਣ ਸਾਰੇ ਅਮਰੀਕੀ ਕਾਰੋਬਾਰਾਂ ਦੇ ਹਿੱਤ ਵਿੱਚ ਨਹੀਂ ਹੈ।
ਘੱਟ ਲੂਨੀ ਕੈਨੇਡਾ ਕੰਪਨੀਆਂ ਦੇ ਵਰਦਾਨ ਹੋ ਸਕਦੀ ਹੈ ਜੋ ਯੂ ਐਸ ਏ ਨੂੰ ਨਿਰਯਾਤ ਕਰਦੀਆਂ ਨੇ, ਪਰ ਇਸ ਇਹ ਉਹਨਾਂ ਲਈ ਵੀ ਨੁਕਸਾਨ ਪਹੁੰਚਾ ਸਕਦੀ ਹੈ ਜੋ ਸਮਾਨ ਆਯਾਤ ਕਰਦੇ ਨੇ ਅਤੇ ਕੈਨੇਡਾ ਲਈ ਯਾਤਰਾ ਨੂੰ ਹੋਰ ਮਹਿੰਗਾ ਕਰ ਦੇਣਗੇ। ਜਦੋਂ ਕਿ ਮੁਦਰਾ ਦੇ ਉਤਾਰ ਚੜ੍ਹਾਅ ਦੇ ਵਿੱਚ ਦੋਵੇਂ ਪਾਸੇ ਜੇਤੂ ਤੇ ਹਾਰਨ ਵਾਲੇ ਹੁੰਦੇ ਨੇ। ਜੱਜ ਨੇ ਕਿਹਾ ਕਿ ਲੂਨੀ ਇਸ ਸਮੇਂ ਇੰਨੇ ਘੱਟ ਹੈ ਕਿ ਸੰਤੁਲਨ ਇੱਕ ਦਿਸ਼ਾ ਵਿੱਚ ਬਹੁਤ ਦੂਰ ਹੋ ਗਿਆ ਹੈ। ਤੁਸੀਂ ਚਾਹੁੰਦੇ ਹੋ ਕਿ ਕੈਨੇਡੀਅਨ ਡਾਲਰ ਇੰਨਾ ਵੀ ਘੱਟ ਨਾ ਹੋਵੇ ਕਿ ਕੰਪਨੀਆਂ ਲਈ ਨਿਵੇਸ਼ ਕਰਨਾ ਤੇ ਪ੍ਰਤੀਯੋਗੀ ਤਨਖਾਹ ਦੇ ਕੰਮ ਕਰਨ ਲਈ ਇੱਕ ਆਕਰਸ਼ਕ ਸਥਾਨ ਹੋਵੇ, ਪਰ ਤੁਸੀਂ ਇਹਨਾਂ ਇਹ ਇੰਨਾ ਘੱਟ ਨਹੀਂ ਚਾਹੁੰਦੇ ਕਿ ਤੁਸੀਂ ਮਹਿੰਗਾਈ ਦੀ ਦਰਾਮਦ ਕਰਨਾ ਸ਼ੁਰੂ ਕਰ ਦਿਓ, ਉਹਨਾਂ ਨੇ ਇਹ ਗੱਲ ਆਖੀ ਹੈ। ਹੁਣ ਵੇਖਣਾ ਹੋਵੇਗਾ ਕਿ donald trump ਦੇ ਆਪਣੇ ਵਾਈਟ ਹਾਊਸ ਵਿੱਚ ਪਹੁੰਚਣ ਤੋਂ ਬਾਅਦ ਕੈਨੇਡਾ ਨੂੰ ਲੈ ਕੇ ਟੈਰਿਫਾਂ ਦੇ ਮਾਮਲੇ ਵਿੱਚ ਕੀ ਪ੍ਰਤੀਕਿਰਿਆ ਰਹੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।